ਲਓ ਜੀ, ਅੱਜ ਵੱਡਾ ਪਟਾਕਾ ਪੈ ਗਿਆ ਤੇ ਵੱਡਾ ਧਮਾਕਾ ਹੋ ਗਿਆ। ਇਹ ਪਟਾਕਾ ਪੈਣਾ ਹੀ ਸੀ, ਇਹ ਧਮਾਕਾ ਹੋਣਾ ਹੀ ਸੀ, ਕਿਉਂਕਿ ਘਰ ਦਾ ਭੇਤੀ ਹੀ ਲੰਕਾ ਢਾਹ ਰਿਹਾ ਸੀ। ਅੱਜ ਕੁੰਵਰ ਵਿਜੇ ਪ੍ਰਤਾਪ ਨੂੰ ਆਮ ਆਦਮੀ ਪਾਰਟੀ ਨੇ ਪਾਰਟੀ ਚੋਂ ਬਾਹਰ ਕੱਢ ਦਿੱਤਾ ਹੈ ਤੇ ਪੰਜ ਸਾਲ ਦੇ ਲਈ ਪਾਰਟੀ ਵਿੱਚ ਆਉਣ ਤੇ ਬੈਨ ਲਾ ਦਿੱਤਾ ਹੈ। ਇਹ ਕੁੰਵਰ ਵਿਜੇ ਪ੍ਰਤਾਪ ਕੌਣ ਹੈ? ਮਿੱਤਰ ਪਿਆਰਿਓ, ਕੁੰਵਰ ਵਿਜੇ ਪ੍ਰਤਾਪ ਆਮ ਆਦਮੀ ਪਾਰਟੀ ਦਾ ਆਪਣਾ ਐਮਐਲਏ, ਆਪਣਾ ਵਿਧਾਇਕ, ਜਿਹਨੂੰ ਜਦੋਂ ਦੋ ਹਜ਼ਾਰ ਇੱਕੀ ਦੇ ਵਿੱਚ ਕੇਜਰੀਵਾਲ ਨੇ ਤੇ ਭਗਵੰਤ ਮਾਨ ਸਾਹਿਬ ਨੇ ਪਾਰਟੀ 'ਚ ਸ਼ਾਮਲ ਕਰਾਇਆ ਸੀ ਤਾਂ ਸਭ ਤੋਂ ਵੱਧ ਤਾਰੀਫਾਂ ਦੇ ਪੁਲ ਕੁੰਵਰ ਵਿਜੇ ਪ੍ਰਤਾਪ ਦੇ ਬੰਨੇ ਗਏ ਸੀ ਕੇਜਰੀਵਾਲ ਸਾਹਿਬ ਦੁਆਰਾ ਤੇ ਭਗਵੰਤ ਮਾਨ ਸਾਹਿਬ ਦੁਆਰਾ। ਕੁੰਵਰ ਵਿਜੇ ਪ੍ਰਤਾਪ ਨੂੰ ਭਗਵੰਤ ਮਾਨ ਸਾਹਿਬ ਨੇ ਤੇ ਕੇਜਰੀਵਾਲ ਸਾਹਿਬ ਨੇ ਇੰਨੇ ਦਹੀਂ ਦੇ ਡੋਲੂ ਮਲੇ ਸੀ, ਕਿਹਾ ਸੀ ਕਿ ਪੰਜਾਬ ਦਾ ਸਭ ਤੋਂ ਇਮਾਨਦਾਰ ਅਫਸਰ, ਸਭ ਤੋਂ ਸੱਚਾ ਸੁੱਚਾ ਬੰਦਾ, ਸੱਚੀਆਂ ਗੱਲਾਂ ਕਰਦਾ। ਤੇ ਇੱਥੋਂ ਤੱਕ ਭਗਵੰਤ ਮਾਨ ਸਾਹਿਬ ਨੇ ਕਿਹਾ ਸੀ ਕਿ ਕੈਪਟਨ ਅਮਰਿੰਦਰ ਦੀ ਸਰਕਾਰ ਦੇ ਵਿੱਚ ਸੱਚੀਆਂ ਗੱਲਾਂ ਕਰਨ ਕਰਕੇ ਕੈਪਟਨ ਅਮਰਿੰਦਰ ਦੀ ਸਰਕਾਰ ਕੁੰਵਰ ਵਿਜੇ ਪ੍ਰਤਾਪ ਦੇ ਖਿਲਾਫ ਹੋ ਗਈ ਹੈ। ਤੇ ਇਸ ਕਰਕੇ ਕੁੰਵਰ ਵਿਜੇ ਪ੍ਰਤਾਪ, ਜਿਹੜਾ ਕਿ ਉੱਨੀ ਸੌ ਅਠਾਈ ਦੇ ਆਈਪੀਐਸ ਅਫਸਰਾਂ ਦੇ ਬੈਚ ਦਾ ਅਫਸਰ ਸੀ ਤੇ ਜਿਹੜਾ ਪਹਿਲਾਂ ਪੰਜਾਬ ਪੁਲਿਸ ਦੇ ਵਿੱਚ ਆਈਜੀ, ਇੱਕ ਬਹੁਤ ਵੱਡਾ ਅਫਸਰ ਉਸ ਅਹੁਦੇ ਤੇ ਸੀ ਤੇ ਫਿਰ ਉਹ ਡੀਆਈਜੀ ਤੱਕ ਰੈਂਕ ਤੱਕ ਪਹੁੰਚ ਚੁੱਕਿਆ ਸੀਗਾ, ਤਾਂ ਉਸ ਤੋਂ ਬਾਅਦ ਫਿਰ ਹੁਣ ਜਦੋਂ ਉਹ ਆਮ ਆਦਮੀ ਪਾਰਟੀ ਦੇ ਵਿੱਚ ਐਮਐਲਏ ਬਣਿਆ ਹੋਇਆ ਸੀ ਤਾਂ ਅੱਜ ਕੁੰਵਰ ਵਿਜੇ ਪ੍ਰਤਾਪ ਨੂੰ ਪਾਰਟੀ ਚੋਂ ਬਾਹਰ ਕੱਢ ਦਿੱਤਾ ਗਿਆ। ਕੱਢਿਆ ਕਿਉਂ ਗਿਆ ਹੈ? ਗੌਰ ਨਾਲ ਅਖੀਰ ਤੱਕ ਸੁਣਿਓ, ਆਪਣਾ ਕੀਮਤੀ ਵਿਚਾਰ ਤੇ ਕਮੈਂਟ ਤੁਸੀਂ ਜ਼ਰੂਰ ਲਿਖਿਆ ਕਰੋ। ਕੁੰਵਰ ਵਿਜੇ ਪ੍ਰਤਾਪ ਨੂੰ ਪਾਰਟੀ ਚੋਂ ਕੱਢਿਆ ਕਿਉਂ ਗਿਆ ਹੈ? ਕੀ ਕੁੰਵਰ ਵਿਜੇ ਪ੍ਰਤਾਪ ਨੇ ਕੋਈ ਭ੍ਰਿਸ਼ਟਾਚਾਰ ਕੀਤਾ ਹੈ? ਕੋਈ ਠੱਗੀ ਮਾਰੀ ਹੈ? ਕਿਸੇ ਤੇ ਹਮਲਾ ਕੀਤਾ ਹੈ? ਕੀ ਕੀਤਾ ਹੈ? ਕੁੰਵਰ ਵਿਜੇ ਪ੍ਰਤਾਪ ਦੇ ਉੱਪਰ ਦੋਸ਼ ਹੈ ਕਿ ਕੁੰਵਰ ਵਿਜੇ ਪ੍ਰਤਾਪ ਆਮ ਆਦਮੀ ਪਾਰਟੀ ਦੇ ਖਿਲਾਫ ਗਤੀਵਿਧੀਆਂ ਕਰ ਰਿਹਾ ਹੈ। ਖਿਲਾਫ ਕਿਹੜੀਆਂ ਕਰ ਰਿਹਾ ਸੀ? ਉਹੀ ਜਿਹੜੀਆਂ ਕੈਪਟਨ ਅਮਰਿੰਦਰ ਦੇ ਰਾਜ ਦੇ ਵਿੱਚ ਜਦੋਂ ਉਹ ਪੁਲਿਸ ਅਫਸਰ ਸੀ ਤੇ ਜਿਹੜੇ ਦੋਸ਼ ਭਗਵੰਤ ਮਾਨ ਨੇ ਕਿਹਾ ਸੀ ਕਿ ਕੁੰਵਰ ਵਿਜੇ ਪ੍ਰਤਾਪ ਤੇ ਗਲਤ ਲੱਗੇ ਨੇ, ਉਹੀ ਦੋਸ਼ ਅੱਜ ਆਮ ਆਦਮੀ ਪਾਰਟੀ ਨੇ ਕੁੰਵਰ ਵਿਜੇ ਪ੍ਰਤਾਪ ਨੂੰ ਪਾਰਟੀ ਚੋਂ ਕੱਢਣ ਲੱਗਿਆ ਲਾਏ ਨੇ। ਵੇਖੋ ਜੀ, ਕੁੰਵਰ ਵਿਜੇ ਪ੍ਰਤਾਪ ਉਹ ਬੰਦਾ ਹੈ ਜਿਹੜਾ ਹੁਣ ਤੱਕ ਵਾਕਿਆ ਹੀ ਗੱਲਾਂ ਸੱਚੀਆਂ ਕਰਦਾ ਰਿਹਾ। ਸਾਰਾ ਪੰਜਾਬ ਕਹਿੰਦਾ, ਮੈਂ ਨਹੀਂ ਕਹਿੰਦਾ। ਪਹਿਲਾਂ ਭਗਵੰਤ ਮਾਨ ਕਹਿੰਦੇ ਸੀ, ਕੇਜਰੀਵਾਲ ਕਹਿੰਦੇ ਸੀ ਔਰ ਅੱਜ ਪੂਰਾ ਪੰਜਾਬ ਕਹਿ ਰਿਹਾ। ਕੁੰਵਰ ਵਿਜੇ ਪ੍ਰਤਾਪ ਨੇ ਕਿਹੜੀਆਂ-ਕਿਹੜੀਆਂ ਗਤੀਵਿਧੀਆਂ ਆਮ ਆਦਮੀ ਪਾਰਟੀ ਦੇ ਖਿਲਾਫ ਕੀਤੀਆਂ? ਅਸਲ ਦੇ ਵਿੱਚ ਕੁੰਵਰ ਵਿਜੇ ਪ੍ਰਤਾਪ ਆਮ ਆਦਮੀ ਪਾਰਟੀ ਦਾ ਅੰਦਰੋਂ ਭੇਤੀ ਹੈ।
ਕੁੰਵਰ ਵਿਜੇ ਪ੍ਰਤਾਪ ਲੰਬੇ ਟਾਈਮ ਤੋਂ ਇਹ ਗੱਲ ਕਹਿ ਰਿਹਾ ਸੀ ਕਿ ਬੇਅਦਬੀ ਦੇ ਮਾਮਲੇ ਦਾ ਇਨਸਾਫ ਦੇਣ ਦਾ ਵਾਅਦਾ ਕਰਕੇ ਸਰਕਾਰ ਆਈ ਤੇ ਉਸ ਤੋਂ ਬਾਅਦ ਜਿਹੜੀ ਜਾਂਚ ਮੈਂ ਕੀਤੀ ਸੀ, ਮੈਂ ਪੜਤਾਲ ਕੀਤੀ ਸੀ, ਮੈਂ ਜਾਂਚ ਟੀਮ ਸਿੱਟ ਦਾ ਮੁਖੀ ਸੀ ਕੈਪਟਨ ਸਰਕਾਰ 'ਚ, ਤਾਂ ਉਹ ਜਾਂਚ ਪਹਿਲਾਂ ਕੈਪਟਨ ਸਰਕਾਰ ਨੇ ਲਾਗੂ ਨਹੀਂ ਕੀਤੀ ਕਿਉਂਕਿ ਉਹਦੇ ਵਿੱਚ ਵੱਡੇ ਮਗਰਮੱਛ ਆ ਰਹੇ ਸੀ। ਤੇ ਉਸ ਤੋਂ ਬਾਅਦ ਕੁੰਵਰ ਵਿਜੇ ਪ੍ਰਤਾਪ ਨੇ ਕਿਹਾ ਸੀ ਕਿ ਭਗਵੰਤ ਮਾਨ ਸਰਕਾਰ ਵੀ ਉਹ ਜਾਂਚ ਰਿਪੋਰਟ ਨੂੰ ਲਾਗੂ ਨਹੀਂ ਕਰ ਰਹੀ, ਉਹ ਜਾਂਚ ਰਿਪੋਰਟ ਦੇ ਆਧਾਰ ਤੇ ਕਾਰਵਾਈ ਨਹੀਂ ਕਰ ਰਹੀ। ਮੇਰੀ ਜਾਂਚ ਰਿਪੋਰਟ ਨੂੰ ਇਹਨਾਂ ਨੇ ਵੀ ਪਾਸੇ ਸੁੱਟਤਾ ਕਿਉਂਕਿ ਉਹਦੇ ਵਿੱਚ ਵੱਡੇ ਮਗਰਮੱਛ ਆ ਰਹੇ ਨੇ। ਕੁੰਵਰ ਵਿਜੇ ਪ੍ਰਤਾਪ ਨੇ ਤਾਂ ਇੱਥੋਂ ਤੱਕ ਕਹਿਤਾ ਸੀ ਕਿ ਭਗਵੰਤ ਮਾਨ ਸਾਹਿਬ ਹਰ ਤਰੀਕੇ ਨਾਲ ਮੇਰਾ ਨੁਕਸਾਨ ਕਰਨਾ ਚਾਹੁੰਦੇ ਨੇ ਕਿਉਂਕਿ ਮੈਂ ਸੱਚ ਬੋਲ ਰਿਹਾ। ਕੁੰਵਰ ਵਿਜੇ ਪ੍ਰਤਾਪ ਪਿਛਲੇ ਲੰਬੇ ਟਾਈਮ ਚੋਂ ਆਮ ਆਦਮੀ ਪਾਰਟੀ ਦੇ ਵਿੱਚ ਜੋ ਅੰਦਰੂਨੀ ਭ੍ਰਿਸ਼ਟਾਚਾਰ ਫੈਲਿਆ, ਜਿੱਦਾਂ ਸਰਪੰਚੀ ਦੇ ਵੇਲੇ ਐਮਐਲਏ ਨੇ ਪੈਸੇ ਕਮਾਏ ਜਾਂ ਜਿੱਦਾਂ ਜਿਹੜੇ ਵਿਅਕਤੀ ਬੋਲਦੇ ਨੇ, ਆਵਾਜ਼ ਉਠਾਉਂਦੇ ਨੇ, ਚਾਹੇ ਉਹ ਬੁੱਧੀਜੀਵੀ ਹੈ, ਪੱਤਰਕਾਰ ਨੇ, ਉਹਨਾਂ ਨੂੰ ਕਿਵੇਂ ਦਬਾਇਆ ਜਾਂਦਾ ਹੈ, ਇਹਨਾਂ ਚੀਜ਼ਾਂ ਦੇ ਉੱਪਰ ਕੁੰਵਰ ਵਿਜੇ ਪ੍ਰਤਾਪ ਖੁੱਲ੍ਹ ਕੇ ਬੋਲਦਾ ਆ ਰਿਹਾ ਪਿਛਲੇ ਟਾਈਮ ਤੋਂ। ਪਿਛਲੇ ਦਿਨਾਂ ਜਦੋਂ ਬਿਕਰਮ ਮਜੀਠੀਆ ਨੂੰ ਫੜਿਆ ਗਿਆ, ਉਦੋਂ ਵੀ ਕੁੰਵਰ ਵਿਜੇ ਪ੍ਰਤਾਪ ਨੇ ਬੋਲਿਆ ਵੀ ਇਹ ਤਰੀਕਾ ਠੀਕ ਨਹੀਂਗਾ ਤੁਹਾਡਾ। ਜਦੋਂ ਪਹਿਲਾਂ ਮਜੀਠੀਆ ਫੜਿਆ ਹੋਇਆ ਸੀ, ਉਹ ਜੇਲ੍ਹ 'ਚ ਸੀ, ਤਾਂ ਉਦੋਂ ਤੁਸੀਂ ਉਹ ਤੋਂ ਸਾਰੀ ਪੁੱਛਾ ਗਿੱਛਾ ਕਰ ਸਕਦੇ ਸੀ, ਉਦੋਂ ਵਿਜੀਲੈਂਸ ਕਾਰਵਾਈ ਕਰ ਸਕਦੀ ਸੀ। ਆ ਹੁਣ ਬਾਅਦ 'ਚ ਕਿਉਂ ਹੋ ਰਹੀ ਹੈ, ਇੰਨੀ ਲੇਟ ਕਿਉਂ ਹੋ ਰਹੀ ਹੈ? ਸਵਾਲ ਉਹਦਾ ਬਹੁਤ ਸਾਰੇ ਲੋਕਾਂ ਨੂੰ ਜਾਇਜ਼ ਲੱਗਿਆ ਸੀ। ਕੁੰਵਰ ਵਿਜੇ ਪ੍ਰਤਾਪ ਪਿਆਰਿਓ ਉਹ ਬੰਦਾ ਹੈ ਜਿਹੜਾ ਪਿਛਲੇ ਟਾਈਮ ਤੋਂ ਇਹ ਵੀ ਕਹਿ ਰਿਹਾ ਸੀ ਕਿ ਆਮ ਆਦਮੀ ਪਾਰਟੀ ਜਿਹੜਾ ਆਪਦੇ ਹੀ ਐਮਐਲਏ ਤੇ ਮੰਤਰੀਆਂ ਦੇ ਉੱਪਰ ਕਾਰਵਾਈ ਕਰਨ ਦੀ ਗੱਲ ਕਰਦੀ ਹੈ, ਉਹ ਡਰਾਮਾ ਹੈ। ਕੁੰਵਰ ਵਿਜੇ ਪ੍ਰਤਾਪ ਕਹਿੰਦਾ ਸੀ ਕਿ ਇਹਨਾਂ ਨੇ ਕੁਝ ਨਹੀਂ ਕਰਨਾ, ਸਾਰੇ ਬੰਦੇ ਹੌਲੀ ਹੌਲੀ ਛੱਡ ਦਿੱਤੇ ਜਾਣਗੇ। ਇਦਾਂ ਦੀਆਂ ਗੱਲਾਂ ਕੁੰਵਰ ਵਿਜੇ ਪ੍ਰਤਾਪ ਨੇ ਕੀਤੀਆਂ ਬਹੁਤ ਵਾਰ ਤੇ ਉਹੀ ਗੱਲ ਕੱਲ ਹੋ ਗਈ। ਕੱਲ ਕੀ ਹੋਇਆ? ਆਮ ਆਦਮੀ ਪਾਰਟੀ ਨੇ, ਭਗਵੰਤ ਮਾਨ ਸਰਕਾਰ ਨੇ ਜਿਹੜਾ ਆਪਣਾ ਹੀ ਸਿਹਤ ਮੰਤਰੀ ਵਿਜੇ ਸਿੰਗਲਾ ਇਹ ਕਹਿ ਕੇ ਫੜਿਆ ਸੀ ਦੋ ਹਜ਼ਾਰ ਬਾਈ ਦੇ ਵਿੱਚ ਕਿ ਇਹ ਭ੍ਰਿਸ਼ਟਾਚਾਰ ਕਰਦਾ ਔਰ ਅਸੀਂ ਭ੍ਰਿਸ਼ਟਾਚਾਰ ਬਰਦਾਸ਼ਤ ਨਹੀਂ ਕਰਦੇ, ਸਾਡੀ ਪਾਰਟੀ ਤਾਂ ਭ੍ਰਿਸ਼ਟਾਚਾਰ ਦੇ ਸਖਤ ਵਿਰੁੱਧ ਹੈ, ਜ਼ੀਰੋ ਟੋਲਰੈਂਸ ਭ੍ਰਿਸ਼ਟਾਚਾਰ ਖਿਲਾਫ, ਤਾਂ ਇਹ ਇੱਕ ਪਰਸੈਂਟ ਕਮਿਸ਼ਨ ਮੰਗਦਾ ਸੀ। ਇਹ ਦੋਸ਼ ਲਾ ਕੇ ਆਪਣਾ ਸਿਹਤ ਮੰਤਰੀ ਵਿਜੇ ਸਿੰਗਲਾ ਫੜਿਆ ਗਿਆ, ਜਿਹਨੇ ਸਿੱਧੂ ਮੂਸੇਵਾਲੇ ਨੂੰ ਹਰਾਇਆ ਸੀ। ਤੇ ਕੱਲ ਭਾਈ ਨਵੀਂ ਖਬਰ ਆਈ, ਵੱਡਾ ਜਲੂਸ ਕੱਲ ਦਾ ਨਿਕਲਿਆ ਪਿਆ, ਕਿਉਂਕਿ ਕੱਲ ਪੰਜਾਬ ਸਰਕਾਰ ਦੀ ਪੰਜਾਬ ਪੁਲਿਸ ਨੇ ਅਦਾਲਤ ਦੇ ਵਿੱਚ ਇੱਕ ਕਲੋਜ਼ਰ ਰਿਪੋਰਟ ਪੇਸ਼ ਕਰਤੀ, ਕਲੀਨ ਚਿੱਟ ਦੇਤੀ ਆ ਸਿਹਤ ਮੰਤਰੀ ਵਿਜੇ ਸਿੰਗਲਾ ਨੂੰ। ਕਹਿਤਾ ਜੀ ਇਹਦੇ ਖਿਲਾਫ ਕੋਈ ਤੱਥ ਨਹੀਂ, ਕੋਈ ਸਬੂਤ ਨਹੀਂ, ਕੋਈ ਗਵਾਹ ਨਹੀਂ।
ਤੇ ਗਵਾਹ ਤੇ ਸਬੂਤ ਕਿਹਦੇ ਕੋਲ ਸੀ? ਸੀਐਮ ਸਾਹਿਬ ਕੋਲ, ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਕੋਲ। ਇਹ ਮੈਂ ਨਹੀਂ ਜੇ ਕਹਿੰਦਾ, ਇਹ ਕਹਿੰਦੇ ਸੀ ਮੁੱਖ ਮੰਤਰੀ ਭਗਵੰਤ ਮਾਨ ਖੁਦ। ਜਦੋਂ ਵਿਜੇ ਸਿੰਗਲਾ ਮੰਤਰੀ ਫੜਿਆ ਸੀ ਤਾਂ ਭਗਵੰਤ ਮਾਨ ਨੇ ਵੀਡੀਓ ਵੀ ਪਾਈ ਸੀ, ਨਾਲ ਪੋਸਟ ਵੀ ਪਾਈ ਸੀ। ਵੀਡੀਓ ਸਾਡੇ ਕੋਲ ਅੱਜ ਵੀ ਮੌਜੂਦ ਹੈ। ਭਗਵੰਤ ਮਾਨ ਸਾਹਿਬ ਨੇ ਕਿਹਾ ਸੀ ਕਿ ਇਸ ਮੰਤਰੀ ਦੇ ਖਿਲਾਫ ਮੇਰੇ ਕੋਲ ਸਬੂਤ ਆਏ ਨੇ, ਅਸੀਂ ਕਿਸੇ ਨੂੰ ਨਹੀਂ ਬਖਸ਼ਣਾ। ਔਰ ਇਹ ਵੀ ਕਿਹਾ ਸੀ ਕਿ ਅਜੇ ਉਹ ਸਬੂਤ ਕਿਸੇ ਵੀ ਹੋਰ ਕੋਲ ਨਹੀਂ ਗਏ, ਨਾ ਮੀਡੀਆ 'ਚ ਗਏ ਨੇ, ਸਿਰਫ ਮੇਰੇ ਕੋਲ ਆਏ ਨੇ। ਮੈਂ ਚਾਹੁੰਦਾ ਤੇ ਇਹ ਮਾਮਲੇ ਨੂੰ ਦਬਾ ਸਕਦਾ ਸੀ, ਪਰ ਮੈਂ ਦਬਾਇਆ ਨਹੀਂ, ਅਸੀਂ ਕਾਰਵਾਈ ਕਰ ਰਹੇ ਹਾਂ। ਤਾਂ ਫਿਰ ਉਹ ਮੰਤਰੀ ਨੂੰ ਮੰਤਰੀ ਦੇ ਅਹੁਦੇ ਤੋਂ ਹਟਾਇਆ ਗਿਆ ਤੇ ਉਹਨੂੰ ਗ੍ਰਿਫਤਾਰ ਕੀਤਾ ਗਿਆ, ਉਹ ਜੇਲ੍ਹ 'ਚ ਵੀ ਰਿਹਾ। ਪਰ ਹੁਣ ਜਦੋਂ ਪੁਲਿਸ ਕਹਿ ਰਹੀ ਹੈ ਕਿ ਵਿਜੇ ਸਿੰਗਲਾ ਦੇ ਖਿਲਾਫ ਕੋਈ ਗਵਾਹ ਨਹੀਂ, ਕੋਈ ਸਬੂਤ ਨਹੀਂ, ਇਸ ਕਰਕੇ ਉਹਨੂੰ ਕਲੀਨ ਚਿੱਟ ਹੈ, ਤਾਂ ਉਹ ਸਾਬਕਾ ਮੰਤਰੀ ਵਿਜੇ ਸਿੰਗਲਾ ਵੀ ਕਹਿ ਰਿਹਾ, ਉਹ ਵੀ ਕਹਿ ਰਿਹਾ ਕਿ ਮੈਂ ਕਲੀਨ ਸੀ, ਇਸੇ ਕਰਕੇ ਕਲੀਨ ਚਿੱਟ ਮਿਲੀ ਹੈ। ਤਾਂ ਫਿਰ ਸਵਾਲ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਤੇ ਉੱਠਿਆ ਕਿ ਭਗਵੰਤ ਮਾਨ ਸਾਹਿਬ, ਜਿਹੜੇ ਸਬੂਤ ਤੁਹਾਡੇ ਕੋਲ ਸੀ, ਤੁਸੀਂ ਇਹ ਵੀ ਕਿਹਾ ਸੀ ਵੀਡੀਓ 'ਚ ਵੀ ਸਿਹਤ ਮੰਤਰੀ ਮੇਰੇ ਕੋਲ ਮੰਨ ਗਿਆ, ਪਰਚਾ ਵੀ ਤੁਹਾਡੇ ਕਹਿਣ ਤੇ ਹੋਇਆ ਸੀ, ਤਾਂ ਫਿਰ ਉਹ ਸਬੂਤ, ਉਹ ਗਵਾਹ, ਉਹ ਸਾਰੀਆਂ ਚੀਜ਼ਾਂ ਤੁਸੀਂ ਪੁਲਿਸ ਨੂੰ ਕਾਰਵਾਈ ਕਰਨ ਲਈ ਕਿਉਂ ਨਹੀਂ ਦਿੱਤੀ? ਇਹੀ ਗੱਲਾਂ ਕੁੰਵਰ ਵਿਜੇ ਪ੍ਰਤਾਪ ਰੋਜ਼ ਕਹਿੰਦਾ ਸੀ ਤੇ ਇਸੇ ਕਰਕੇ ਹੀ ਉਹਦੇ ਤੇ ਆਮ ਆਦਮੀ ਪਾਰਟੀ ਨੂੰ ਸਖਤ ਕਾਰਵਾਈ ਕਰਨੀ ਪਈ ਹੈ। ਹੁਣ ਦੇਖੋ, ਹੋਣਾ ਤਾਂ ਇਹ ਚਾਹੀਦਾ ਸੀ ਕਿ ਜਿਹੜੇ ਸਵਾਲ ਕੁੰਵਰ ਵਿਜੇ ਪ੍ਰਤਾਪ ਉਠਾ ਰਿਹਾ ਸੀ, ਆਮ ਆਦਮੀ ਪਾਰਟੀ ਤੇ ਭਗਵੰਤ ਮਾਨ ਸਾਹਿਬ ਉਹਨਾਂ ਸਵਾਲਾਂ ਦੇ ਜਵਾਬ ਦਿੰਦੇ, ਤੱਥਾਂ ਸਬੂਤਾਂ ਨਾਲ ਦਿੰਦੇ। ਪਰ ਕੁੰਵਰ ਵਿਜੇ ਪ੍ਰਤਾਪ ਦੇ ਸਵਾਲਾਂ ਦੇ ਜਵਾਬ ਛੱਡ ਕੇ ਤੇ ਉਹਦੇ ਤੇ ਕਾਰਵਾਈ ਕਰ ਦਿੱਤੀ ਗਈ ਹੈ। ਇਹਦਾ ਕੀ ਨਤੀਜਾ ਨਿਕਲੇਗਾ? ਕੀ ਆਮ ਆਦਮੀ ਪਾਰਟੀ ਨੂੰ ਇਹਦਾ ਫਾਇਦਾ ਹੋਊਗਾ ਜਾਂ ਨੁਕਸਾਨ ਹੋਊਗਾ? ਮੈਨੂੰ ਤਾਂ ਇਹ ਲੱਗਦਾ ਕਿ ਜਿਹੜੇ ਲੋਕ ਨੇ ਪੰਜਾਬ ਦੇ, ਉਹ ਕੁੰਵਰ ਵਿਜੇ ਪ੍ਰਤਾਪ ਨੂੰ ਸੱਚਮੁੱਚ ਓਨਾ ਹੀ ਸੱਚਾ ਸੁੱਚਾ ਬੰਦਾ ਸਮਝਦੇ ਆ ਜਿੰਨਾ ਭਗਵੰਤ ਮਾਨ ਨੇ ਤੇ ਕੇਜਰੀਵਾਲ ਸਾਹਿਬ ਨੇ ਕਿਹਾ ਸੀ। ਹੁਣ ਅੱਗੇ ਉਹ ਕਿਹੜੀ ਪਾਰਟੀ 'ਚ ਜਾਂਦਾ ਇਹਦਾ ਨਹੀਂ ਪਤਾ, ਪਰ ਕੁੰਵਰ ਵਿਜੇ ਪ੍ਰਤਾਪ ਨੂੰ ਪਾਰਟੀ ਚੋਂ ਕੱਢ ਕੇ ਆਮ ਆਦਮੀ ਪਾਰਟੀ ਨੇ ਆਪਣਾ ਵੱਡਾ ਨੁਕਸਾਨ ਕਰ ਲਿਆ। ਆਮ ਆਦਮੀ ਪਾਰਟੀ 'ਚ ਬੜੇ ਸਿਆਣੇ ਤੇਜ਼ ਤਰਾਰ ਆਗੂ ਨੇ, ਪਰ ਪੋਲੀਟੀਕਲੀ ਜੋ ਮੈਂ ਦੇਖ ਰਿਹਾ, ਜਿੰਨੀ ਕੁ ਤੁਸ਼ ਮਤ ਮੈਨੂੰ ਹੈ, ਆਮ ਆਦਮੀ ਪਾਰਟੀ ਨੇ ਕੁੰਵਰ ਵਿਜੇ ਪ੍ਰਤਾਪ ਨੂੰ ਕੱਢ ਕੇ ਆਪਣੇ ਪੈਰ ਵੱਢੇ ਨੇ। ਹੁਣ ਆਮ ਆਦਮੀ ਪਾਰਟੀ ਇਹ ਕਹਿ ਸਕਦੀ ਹੈ ਕਿ ਵੇਖੋ ਜੀ, ਉਂਝ ਵਿੱਚ ਰਹਿ ਕੇ ਕਿਹੜਾ ਸਾਡਾ ਨੁਕਸਾਨ ਨਹੀਂ ਕਰ ਰਿਹਾ ਸੀ, ਸਾਡੇ ਖਿਲਾਫ ਬੋਲ ਰਿਹਾ ਸੀ। ਅੱਛਾ, ਤੇ ਹੁਣ ਬਾਹਰ ਨਿਕਲ ਕੇ ਕਿਹੜਾ ਉਹ ਨਾ ਬੋਲੂਗਾ? ਬਾਹਰ ਨਿਕਲ ਕੇ ਤਾਂ ਉਹਦੇ ਤੇ ਕੋਈ ਜਾਬਤਾ ਕੰਟਰੋਲ ਰਿਹਾ ਹੀ ਨਹੀਂ। ਬਾਹਰ ਨਿਕਲ ਕੇ ਤਾਂ ਕੁੰਵਰ ਵਿਜੇ ਪ੍ਰਤਾਪ ਸਗੋਂ ਬਹੁਤ ਜ਼ਿਆਦਾ ਬੋਲੂਗਾ, ਤੇ ਫਿਰ ਕੀ ਆਮ ਆਦਮੀ ਪਾਰਟੀ ਨੂੰ ਫਾਇਦਾ ਹੋ ਜਾਏਗਾ? ਮੈਨੂੰ ਇਹ ਲੱਗਦਾ ਹੈ ਸਗੋਂ ਗੱਲ ਇਹ ਬਣੇਗੀ ਕਿ ਆਮ ਆਦਮੀ ਪਾਰਟੀ ਜਿਹੜੀ ਹੈ ਉਹ ਜ਼ੁਬਾਨਾਂ ਬੰਦ ਕਰਾਉਣੀਆਂ ਚਾਹੁੰਦੀ ਹੈ। ਹੁਣ ਇਹ ਗੱਲ ਬਣੇਗੀ ਕਿ ਆਮ ਆਦਮੀ ਪਾਰਟੀ ਕੋਲ ਸਵਾਲਾਂ ਦੇ ਜਵਾਬ ਨਹੀਂ। ਜੇ ਹੁੰਦੇ ਤਾਂ ਕੁੰਵਰ ਵਿਜੇ ਪ੍ਰਤਾਪ ਦੇ ਸਵਾਲਾਂ ਦੇ ਜਵਾਬ ਦਿੱਤੇ ਜਾਂਦੇ, ਨਾ ਕਿ ਉਹਨੂੰ ਪਾਰਟੀ ਚੋਂ ਬਾਹਰ ਕੱਢਿਆ ਜਾਂਦਾ। ਤੁਸੀਂ ਇਹਦੇ ਬਾਰੇ ਆਪਣਾ ਕਮੈਂਟ, ਆਪਣਾ ਵਿਚਾਰ ਲਿਖਿਓ। ਦੇਖੋ, ਜਿਹੜੇ ਸਵਾਲ ਕੁੰਵਰ ਵਿਜੇ ਪ੍ਰਤਾਪ ਉਠਾ ਰਿਹਾ ਹੈ, ਉਹ ਸਾਰੇ ਲੋਕਾਂ ਨੂੰ ਜੱਚ ਰਹੇ ਨੇ। ਜਦੋਂ ਕਿਸਾਨਾਂ ਦੇ ਉੱਪਰ ਆਮ ਆਦਮੀ ਪਾਰਟੀ ਨੇ ਮਤਲਬ ਫੜੋ ਫੜੀਆਂ ਤੇ ਅਟੈਕ ਕੀਤੇ, ਉਦੋਂ ਵੀ ਕੁੰਵਰ ਵਿਜੇ ਪ੍ਰਤਾਪ ਦੀਆਂ ਗੱਲਾਂ ਬਾਹਰ ਆਉਂਦੀਆਂ ਰਹੀਆਂ। ਜਦੋਂ ਬੇਰੁਜ਼ਗਾਰਾਂ ਤੇ ਹੋਇਆ, ਉਦੋਂ ਵੀ ਆਉਂਦੀਆਂ ਰਹੀਆਂ। ਇੱਕ ਵੱਡਾ ਸਵਾਲ ਇਹ ਹੈ ਕਿ ਕੁੰਵਰ ਵਿਜੇ ਪ੍ਰਤਾਪ ਨੂੰ ਜਦੋਂ ਆਮ ਆਦਮੀ ਪਾਰਟੀ ਨੇ ਬਾਹਰ ਕੱਢ ਦਿੱਤਾ ਹੈ, ਤਾਂ ਹੁਣ ਉਹ ਕਿਹੜੀ ਪਾਰਟੀ 'ਚ ਜਾਏਗਾ? ਅਕਾਲੀ ਦਲ 'ਚ, ਬੀਜੇਪੀ 'ਚ, ਕਾਂਗਰਸ ਜਾਂ ਕਿੱਧਰ? ਦੇਖੋ, ਸਿੱਧੀ ਗੱਲ ਆ, ਕੁੰਵਰ ਵਿਜੇ ਪ੍ਰਤਾਪ ਦਾ ਜਿਹੜਾ ਅਕਸ ਇਮਾਨਦਾਰੀ ਵਾਲਾ ਬਣਿਆ ਹੋਇਆ, ਜੇ ਹੁਣ ਉਹ ਕਿਸੇ ਹੋਰ ਪਾਰਟੀ 'ਚ ਇਹਨਾਂ 'ਚੋਂ ਜਾਏਗਾ ਤਾਂ ਫਿਰ ਉਹ ਇਮਾਨਦਾਰੀ ਵਾਲਾ ਅਕਸ ਬਿਲਕੁਲ ਨਹੀਂ ਰਹਿਣਾ। ਅਸੀਂ ਤੇ ਆਪ ਠੋਕ ਕੇ ਬੋਲਾਂਗੇ ਕਿ ਕੁੰਵਰ ਵਿਜੇ ਪ੍ਰਤਾਪ ਸੱਚੀਆਂ ਗੱਲਾਂ ਨਹੀਂ ਸੀ ਕਰਦਾ, ਉਹ ਲਾਲਸਾ ਚੋਂ ਕਰਦਾ ਸੀ ਜਾਂ ਸੈਟਿੰਗ ਕਰਕੇ ਕਰਦਾ ਸੀ ਕਿਸੇ ਪਾਰਟੀ ਨਾਲ। ਕੁੰਵਰ ਵਿਜੇ ਪ੍ਰਤਾਪ ਨੂੰ ਚਾਹੀਦਾ ਜਾਂ ਤੇ ਆਪਦੀ ਨਵੀਂ ਪਾਰਟੀ ਵੱਖਰੀ ਬਣਾ ਲਵੇ, ਜਿਹਦਾ ਕਿ ਬਹੁਤਾ ਫਾਇਦਾ ਨਹੀਂ ਹੋਣਾ। ਕੁੰਵਰ ਵਿਜੇ ਪ੍ਰਤਾਪ ਨੂੰ ਚਾਹੀਦਾ ਕਿ ਉਹ ਲੋਕਾਂ ਦੇ ਹੱਕਾਂ ਦੀ ਆਵਾਜ਼ ਕੋਈ ਨਾਨ ਪੋਲੀਟੀਕਲ ਸੰਗਠਨ ਬਣਾ ਕੇ ਉਠਾਵੇ, ਲੋਕਾਂ ਦੇ ਹੱਕ ਸੱਚ ਦੀ ਆਵਾਜ਼ ਚੁੱਕੇ, ਲੋਕਾਂ ਦੇ ਹੱਕ ਸੱਚ ਦੀ ਲੜਾਈ ਲੜੇ। ਜੇਕਰ ਕੁੰਵਰ ਵਿਜੇ ਪ੍ਰਤਾਪ ਸਦੀਵੀ ਲੋਕਾਂ ਦੇ ਵਿੱਚ, ਸਮਾਜ ਦੇ ਵਿੱਚ ਅਮਰ ਹੋਣਾ ਚਾਹੁੰਦਾ ਹੈ, ਜਿੰਦਾ ਰਹਿਣਾ ਚਾਹੁੰਦਾ ਹੈ, ਜਦੋਂ ਕਿ ਐਡੀ ਵੱਡੀ ਗੱਲ ਸ਼ਾਇਦ ਉਹ ਕਰ ਨਾ ਸਕੇ, ਪਰ ਮੈਨੂੰ ਲੱਗਦਾ ਹੈ ਕਿ ਆ ਜਿਹੜੀ ਮੌਕਾ ਪ੍ਰਸਤ ਸਿਆਸਤ ਆ, ਆ ਜਿਹੜੀ ਝੂਠੀ ਵੋਟ ਸਿਆਸਤ ਆ, ਇਹਦੇ 'ਚ ਸਾਰੀਆਂ ਪਾਰਟੀਆਂ ਨੇ ਹੁਣ ਤੱਕ ਲੋਕਾਂ ਨੂੰ ਗੁੰਮਰਾਹ ਕੀਤਾ ਹੈ, ਤਾਂ ਕੁੰਵਰ ਵਿਜੇ ਪ੍ਰਤਾਪ ਨੂੰ ਕਿਸੇ ਪਾਰਟੀ ਦਾ ਹਿੱਸਾ ਬਣਨ ਦੀ ਕੋਸ਼ਿਸ਼ ਨਹੀਂ ਕਰਨੀ ਚਾਹੀਦੀ। ਬਾਕੀ ਤੁਸੀਂ ਕੀ ਕਹਿੰਦੇ ਹੋ? ਤੁਸੀਂ ਹਰ ਬੰਦੇ ਦੀ ਆਪੋ ਆਪਣੀ ਪੋਲੀਟੀਕਲ ਤੇ ਇਕਨੋਮਿਕ ਸਮਝ ਹੈ, ਤੁਸੀਂ ਆਪਣਾ ਵਿਚਾਰ ਲਿਖ ਦਿਓ। ਆਮ ਆਦਮੀ ਪਾਰਟੀ ਨੂੰ ਜਿੰਨੇ ਤਬਕਿਆਂ ਨੇ ਵੋਟ ਪਾ ਕੇ ਬਾਈ ਚ ਸਰਕਾਰ ਬਣਾਈ ਹੈ, ਲਗਭਗ ਸਾਰੇ ਆਮ ਆਦਮੀ ਪਾਰਟੀ ਨੇ ਨਾਰਾਜ਼ ਕਰਾ ਲਏ ਨੇ। ਜਿਹੜੀਆਂ ਜਿਮਣੀ ਚੋਣਾਂ ਹੋ ਰਹੀਆਂ, ਜਿਹੜੀਆਂ ਸਰਕਾਰ ਦੀ ਸੱਤਾ ਦੇ ਵਿੱਚ ਹੋ ਰਹੀਆਂ, ਉਹਨਾਂ ਦਾ ਰਿਜ਼ਲਟ ਨਾ ਵੇਖੋ, ਇਹ ਤਾਂ ਉਸੇ ਪਾਰਟੀ ਦੇ ਪੱਖ 'ਚ ਆਮ ਤੌਰ ਤੇ ਆਉਂਦਾ ਹੀ ਹੁੰਦਾ ਜਿਹਦੀ ਸਰਕਾਰ ਹੁੰਦੀ ਹੈ। ਪਰ ਤੁਸੀਂ ਦੇਖੋ, ਆਮ ਆਦਮੀ ਪਾਰਟੀ ਨੇ ਕਿਸਾਨਾਂ ਨੂੰ ਕਿਹਾ ਸੀ ਪੰਜ ਮਿੰਟ 'ਚ ਐਮਐਸਪੀ ਦਿਆਂਗੇ ਤੇ ਕਿਸਾਨਾਂ ਨੇ ਤਾਂ ਵੋਟ ਪਾਈ ਸੀ ਤੇ ਉਹ ਦਿੱਤੀ ਨਹੀਂ। ਆਮ ਆਦਮੀ ਪਾਰਟੀ ਨੇ ਦੇ ਅੱਧੀਆਂ ਵੋਟਾਂ ਔਰਤਾਂ ਦੀਆਂ, ਔਰਤਾਂ ਨੂੰ ਕਿਹਾ ਸੀ ਹਰ ਮਹੀਨੇ ਹਜ਼ਾਰ ਰੁਪਈਆ ਮਿਲੇਗਾ ਤੇ ਔਰਤਾਂ ਨੇ ਉਸ ਚੱਕਰ 'ਚ ਵੋਟ ਪਾਈ ਸੀ ਤੇ ਉਹ ਮਿਲਿਆ ਨਹੀਂ। ਹੁਣ ਪਿੱਛੋਂ ਜੇ ਆ ਕੇ ਜੇ ਦੇਣ ਦੀ ਕੋਸ਼ਿਸ਼ ਵੀ ਕਰਨਗੇ ਤਾਂ ਉਹ ਕਿਸੇ ਨੂੰ ਅਸਰ ਨਹੀਂ ਹੋਣਾ ਉਹਦਾ। ਹੁਣ ਆਮ ਆਦਮੀ ਪਾਰਟੀ ਨੇ ਬੇਰੁਜ਼ਗਾਰਾਂ ਨੂੰ ਕਿਹਾ ਸੀ ਸਾਡੀ ਸਰਕਾਰ ਆ ਲੈਣ ਦਿਓ, ਹਰੇ ਪੈਨ ਨਾਲ ਸਾਰੀ ਬੇਰੁਜ਼ਗਾਰੀ ਖਤਮ, ਸਭ ਨੂੰ ਨੌਕਰੀਆਂ, ਤੇ ਬੇਰੁਜ਼ਗਾਰਾਂ ਨੇ ਤਾਂ ਵੋਟ ਪਾਈ। ਆਮ ਆਦਮੀ ਪਾਰਟੀ ਨੂੰ ਜਿਹੜਾ ਕੱਚੇ ਮੁਲਾਜ਼ਮਾਂ ਨੇ ਵੋਟ ਇਸ ਕਰਕੇ ਪਾਈ ਕਿਉਂਕਿ ਕੱਚੇ ਮੁਲਾਜ਼ਮਾਂ ਨੂੰ ਆਮ ਆਦਮੀ ਪਾਰਟੀ ਨੇ ਕਿਹਾ ਸੀ ਆਉਂਦਿਆਂ ਹੀ ਪੱਕੇ ਕਰ ਦਿੱਤੇ ਜਾਣਗੇ। ਕੱਚਾ ਤਾਂ ਸ਼ਬਦ ਹੀ ਗਲਤ ਬਣਾਇਆ ਗਿਆ, ਪਰ ਉਹ ਵੀ ਰੋਂਦੇ ਫਿਰਦੇ ਨੇ, ਉਹ ਵੀ ਕਹਿੰਦੇ ਨੇ ਕਿ ਸਾਡਾ ਕੁਝ ਨਹੀਂ ਹੋਇਆ। ਆਮ ਆਦਮੀ ਪਾਰਟੀ ਨੇ ਕਿਹਾ ਸੀ ਸਾਡੇ ਰਾਹ 'ਚ ਧਰਨੇ ਲਾਉਣ ਦੀ ਲੋੜ ਨਹੀਂ ਪਏਗੀ, ਲਾਠੀ ਚਾਰਜ ਤਾਂ ਦੂਰ ਦੀ ਗੱਲ ਹੈ, ਪਹਿਲਾਂ ਹੀ ਗੱਲ ਸੁਣ ਕੇ ਮਸਲਾ ਹੱਲ ਕਰ ਦਿਆ ਕਰਾਂਗੇ, ਪਰ ਉਹ ਵੀ ਕੁਝ ਨਹੀਂ ਹੋਇਆ।
ਹੁਣ ਲੋਕਾਂ 'ਚ ਰੋਸ ਹੈ ਤੇ ਆਮ ਆਦਮੀ ਪਾਰਟੀ ਨੇ ਅੱਜ ਕੁੰਵਰ ਵਿਜੇ ਪ੍ਰਤਾਪ ਨੂੰ ਬਾਹਰ ਕੱਢ ਦਿੱਤਾ ਹੈ। ਹੁਣ ਵੱਡਾ ਸਵਾਲ ਇਹ ਪੈਦਾ ਹੋ ਗਿਆ ਕਿ ਜੇਕਰ ਆਮ ਆਦਮੀ ਪਾਰਟੀ ਨੂੰ ਕੁੰਵਰ ਵਿਜੇ ਪ੍ਰਤਾਪ ਵਰਗੇ ਉਹ ਬੰਦੇ, ਜਿਨ੍ਹਾਂ ਨੂੰ ਕੇਜਰੀਵਾਲ ਸਾਹਿਬ ਨੇ ਬਹੁਤ ਸਲਾਹਿਆ ਹੋਇਆ, ਜਿਨ੍ਹਾਂ ਨੂੰ ਭਗਵੰਤ ਮਾਨ ਸਾਹਿਬ ਨੇ ਬਹੁਤ ਸਲਾਹਿਆ, ਜਿਨ੍ਹਾਂ ਦੀ ਇਮਾਨਦਾਰੀ ਦੀਆਂ, ਸਮਰਪਿਤ ਭਾਵਨਾ ਦੀਆਂ ਰੱਜ ਕੇ ਤਾਰੀਫਾਂ ਕੀਤੀਆਂ, ਜੇ ਉਹ ਬੰਦੇ ਵੀ ਆਮ ਆਦਮੀ ਪਾਰਟੀ ਨੂੰ ਨਹੀਂ ਚਾਹੀਦੇ ਤਾਂ ਫਿਰ ਚਾਹੀਦਾ ਕੀ ਹੈ? ਕਿਉਂਕਿ ਕੁੰਵਰ ਵਿਜੇ ਪ੍ਰਤਾਪ ਬਾਰੇ ਤਾਂ ਆਮ ਆਦਮੀ ਪਾਰਟੀ ਬਹੁਤ ਵੱਡੀਆਂ ਤਾਰੀਫਾਂ ਕਰਦੀ ਰਹੀ। ਇੱਥੋਂ ਤੱਕ ਸੀ, ਜਦੋਂ ਨਵੀਂ ਨਵੀਂ ਸਰਕਾਰ ਬਣੀ ਆ ਤਾਂ ਬਹੁਤ ਵੱਡੀ ਚਰਚਾ ਸੀ ਕਿ ਕੁੰਵਰ ਵਿਜੇ ਪ੍ਰਤਾਪ ਨੂੰ ਹੋਮ ਮਿਨਿਸਟਰ ਬਣਾਇਆ ਜਾ ਸਕਦਾ ਹੈ, ਮਤਲਬ ਗ੍ਰਹਿ ਮੰਤਰਾਲਾ ਕੁੰਵਰ ਵਿਜੇ ਪ੍ਰਤਾਪ ਨੂੰ ਦਿੱਤਾ ਜਾ ਸਕਦਾ ਹੈ, ਪਰ ਉਹਨੂੰ ਅਜੇ ਤੱਕ ਕੁਝ ਨਹੀਂ ਦਿੱਤਾ ਗਿਆ। ਹੁਣ ਇੱਕ ਚਰਚਾ ਵਿੱਚ ਵਿੱਚ ਇਹ ਵੀ ਚੱਲ ਰਹੀ ਹੈ ਵੀ ਕੁੰਵਰ ਵਿਜੇ ਪ੍ਰਤਾਪ ਜਿਹੜਾ ਹੈ ਉਹ ਅਹੁਦਿਆਂ ਦੇ ਲਾਲਸਾ ਦੇ ਲਈ ਆਮ ਆਦਮੀ ਪਾਰਟੀ ਦੇ ਖਿਲਾਫ ਬੋਲ ਰਿਹਾ। ਕੁਝ ਲੋਕ ਇਹ ਵੀ ਕਹਿੰਦੇ ਨੇ ਕਿ ਕੁੰਵਰ ਵਿਜੇ ਪ੍ਰਤਾਪ ਚਾਹੁੰਦਾ ਸੀ ਕਿ ਮੈਨੂੰ ਵੱਡਾ ਕੋਈ ਅਹੁਦਾ ਦਿੱਤਾ ਜਾਵੇ, ਮੰਤਰੀ ਬਣਾਇਆ ਜਾਵੇ ਕੈਬਨਿਟ 'ਚ। ਜਦੋਂ ਬਣਾਇਆ ਨਹੀਂ ਗਿਆ ਤਾਂ ਫਿਰ ਕੁੰਵਰ ਵਿਜੇ ਪ੍ਰਤਾਪ ਜਿਹੜਾ ਉਹ ਆਮ ਆਦਮੀ ਪਾਰਟੀ ਦੇ ਖਿਲਾਫ ਬੋਲਣ ਲੱਗ ਪਿਆ। ਪਰ ਕੁੰਵਰ ਵਿਜੇ ਪ੍ਰਤਾਪ ਨੂੰ ਜਦੋਂ ਪੁੱਛਿਆ ਗਿਆ ਤਾਂ ਉਹਨੇ ਕਿਹਾ ਕਿ ਮੈਨੂੰ ਭਗਵੰਤ ਮਾਨ ਦੇ ਮੰਤਰੀ ਮੰਡਲ 'ਚ ਤਾਂ ਜਿਹੜਾ ਮਰਜ਼ੀ ਮੰਤਰੀ ਬਣਾਉਣ, ਮੈਂ ਬਣਨਾ ਹੀ ਨਹੀਂ। ਕੁੰਵਰ ਵਿਜੇ ਪ੍ਰਤਾਪ ਨੇ ਕਿਹਾ ਕਿ ਇਸ ਮੰਤਰੀ ਮੰਡਲ ਦੇ ਵਿੱਚ ਮੈਂ ਰਹਿ ਨਹੀਂ ਸਕਦਾ ਜਿੱਥੇ ਭਗਵੰਤ ਮਾਨ ਵਰਗੇ ਬੰਦੇ ਨੇ। ਇੰਨਾ ਜ਼ਿਆਦਾ ਭਗਵੰਤ ਮਾਨ ਨੂੰ ਕੁੰਵਰ ਵਿਜੇ ਪ੍ਰਤਾਪ ਦੇ ਅੰਦਰ ਦੀ ਜਿਹੜੀ ਨਫ਼ਰਤ ਹੈ ਉਹ ਦੇਖ ਰਹੀ ਹੈ। ਔਰ ਮੈਂ ਲਾਸਟ ਦੇ ਵਿੱਚ ਫਿਰ ਦੱਸ ਦਿਆਂ, ਕੁੰਵਰ ਵਿਜੇ ਪ੍ਰਤਾਪ ਦੇ ਉੱਪਰ ਅੱਜ ਵੱਡਾ ਐਕਸ਼ਨ ਹੋਇਆ। ਪਾਰਟੀ ਨੇ ਕੁੰਵਰ ਵਿਜੇ ਪ੍ਰਤਾਪ ਨੂੰ ਪਾਰਟੀ ਚੋਂ ਬਾਹਰ ਕੱਢ ਦਿੱਤਾ ਹੈ। ਪੰਜ ਸਾਲ ਦੇ ਲਈ ਕੁੰਵਰ ਵਿਜੇ ਪ੍ਰਤਾਪ ਨੂੰ ਬਾਹਰ ਕੱਢਿਆ ਗਿਆ। ਅੱਜ ਤੋਂ ਬਾਅਦ ਸ਼ਾਇਦ ਕਦੇ ਵੀ ਕੁੰਵਰ ਵਿਜੇ ਪ੍ਰਤਾਪ ਨੂੰ ਪਾਰਟੀ 'ਚ ਲਿਆ ਨਹੀਂ ਜਾਏਗਾ, ਕਿਉਂਕਿ ਹੁਣ ਨਾ ਤਾਂ ਉਹਨੇ ਸ਼ਾਮਲ ਹੋਣਾ।